ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਹਾਗੜਾ ਮਹੱਲਾ ਪੰਜਵਾ। ਸੰਤ ਅਨ ਕਾਇ ਰਾਤੜਿਆ ਵਾਟ ਦੁਹੇਲੀ RAM।
ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਆਮ ਕਈ ਨਾ ਅਨਕਾਏ ਇਕੱਠਾ ਹੀ ਕਹਿ ਜਾਂਦੇ ਹਨ। ਅਨ ਇੱਥੇ ਯਮਕ ਲਾ ਦੇਣੀ ਹੈ। ਅਨ ਕਾਏ ਰਤੜਿਆ, ਇੱਥੇ ਵਿਸਰਾਮ, ਵਾਟ ਦੁਹੇਲੀ ਰਾਮ।
ਪਾਪ ਕਮਾਵਦਿਆ ਤੇਰਾ ਕੋਇ ਨਾ ਬੇਲੀ RAM। ਕੋਇ ਕੋਇ ਨਾ ਬੇਲੀ ਹੋਏ ਤੇਰਾ।
ਹਾਂ, ਪਹਿਲਾਂ ਕੋਏ ਪਦ ਆਇਆ ਹੈ, ਕੱਕੇ ਹੋੜਾ ਈੜੀ ਸਿਹਾਰੀ, ਉਸ ਨੂੰ ਉਚਾਰਨ ਕਰਨਾ ਹੈ, ਕੋਏ। ਇੱਥੇ ਲਾਂ ਹੈ, ਕੋਏ ਨਾ ਬੇਲੀ ਹੋਏ ਤੇਰਾ।
ਕੋਇ ਨਾ ਬੇਲੀ ਹੋਏ ਤੇਰਾ ਸਦਾ ਪਛੋਤਾਵਹੇ। ਗੁਣ ਗੋਪਾਲ ਨ ਜਪਹਿ ਰਸਨਾ ਫਿਰ ਕਦੋ ਸੇ ਦੇ ਫਿਰ ਕਦੋ ਸੇ ਦੇਹ ਆਵਹੇ।
ਗੁਣ ਗੋਪਾਲ, ਗੋਪਾਲ ਔਂਕੜ ਨਾਲ ਉਚਾਰਨ ਕਰਨਾ ਹੈ। ਜੇ ਹੋੜਾ ਹੋਵੇ ਫਿਰ ਦੀਰਘ ਮਾਤਰਾ ਹੈ, ਗੋਪਾਲ, ਔਂਕੜ ਲਘੂ ਮਾਤਰਾ ਹੈ। ਗੁਣ ਗੋਪਾਲ ਨਾ ਜਪ ਹੈ ਰਸਨਾ, ਫਿਰ ਕਦਹ ਸੇ ਦੇਹ ਆਵਹੇ।
ਗੁਣ ਗੋਪਾਲ ਨ ਜਪਹਿ ਰਸਨਾ ਫਿਰ ਕਦਹੁ ਸੇ ਦੇਹ ਆਵਹੇ। ਤਰਵਰ ਵਿਛੁੰਨੇ ਨਹਿ ਪਾਤ ਜੁੜਤੇ ਜਮ ਮਗ ਗੌਣ ਅਕੇਲੀ।
ਮਗ ਪੋਲਾ ਹੀ ਬੋਲਣਾ ਰਸਤਾ, ਜਮ ਮਗ, ਜਮ ਮਗ ਗੌਣ ਇਕੇਲੀ।
ਬਿਨਵੰਤ ਨਾਨਕ ਬਿਨ ਨਾਮ ਹਰ ਕੇ ਸਦਾ ਫਿਰਤ ਦੁਹੇਲੀ। ਤੂੰ ਬਲਵੰਚ ਲੂਕ ਕਰਹਿ।
ਵਲ ਵੰਚ ਥੋੜਾ ਜਿਹਾ ਵਿੱਚ ਡੈਸ਼ ਦੇ ਕੇ ਪਾਠ ਵੱਖਰਾ ਹੀ ਹੈ, ਸੰਬੰਧਕ ਜਾ ਬੋਲਣਾ। ਵਲ ਛਲ, ਤੂੰ ਵਲ ਵੰਚ ਲੂਕ ਕਰ ਹੈ।
ਤੂੰ ਬਲਵੰਚ ਲੂਕ ਕਰਹਿ।
ਵਲ ਵੰਚ ਤੇ ਠਮਕ ਲੱਗ ਜੇਗੀ। ਤੂੰ ਵਲ ਵੰਚ ਲੂਕ ਕਰ ਹੈ,
ਸਭ ਜਾਣੈ ਜਾਣੀ RAM।
ਯਾਨੀ ਵੀ ਇਹ ਜੀਵ ਤੂੰ ਜਿਹੜਾ ਵਲ ਛਲ ਹੈ ਲੁੱਕ ਕੇ ਕਰਦਾ ਹੈ, ਪਰ ਸਭ ਜਾਣੈ ਜਾਣੀ ਰਾਮ।
ਤੂੰ ਬਲਵੰਚ ਲੂਕ ਕਰਹਿ ਸਭ ਜਾਣੈ ਜਾਣੀ RAM। ਲੇਖਾ ਧਰਮ ਭਇਆ ਤਿਨ ਤਿਲ ਭੀੜੇ ਤਿਲ ਪੀੜੇ ਕਹਾਣੀ RAM।
ਹਾਂ, ਤਿਲ ਪੀੜੇ ਕਹਾਣੀ, ਤਿਲ ਵੀ ਪੋਲਾ ਬੋਲਣਾ ਹੈ, ਪੀੜੇ ਵੀ ਪੋਲਾ ਬੋਲਣਾ ਹੈ, ਪੀੜੇ ਨਹੀਂ ਕਹਿਣਾ ਹੈ। ਤਿਲ ਪੀੜੇ ਕਹਾਣੀ ਰਾਮ।
ਕਿਰਤ ਕਮਾਣੇ ਦੁਖ ਸਹੁ ਪ੍ਰਾਣੀ ਅਨਿਕ ਜੋਨ ਪਰਮਾਇਆ। ਮਹਾ ਮੋਹਣੀ ਸੰਗ ਰਾਤਾ ਰਤਨ ਜਨਮ ਗਵਾਇਆ। ਇਕ ਹਰ ਕੇ ਨਾਮ ਬਾਝਹੁ ਆਣ ਕਾਜ ਸਿਆਣੀ। ਬਿਨਵੰਤ ਨਾਨਕ ਲੇਖ ਲਿਖਿਆ ਭਰਮ ਮੋਹ ਲੁਭਾਣੀ। ਬੀਚ ਨਾ ਕੋਇ ਕਰੇ ਅਕਿਰਤ ਘਾਣ ਵਿਛੁੜ ਪਿਆ।
ਅਕ੍ਰਿਤ ਗਾਣ ਜਿਹੜਾ ਅਹ, ਜੇ ਰਾਰਾ ਪੂਰਾ ਹੋਵੇ ਅਕਿਰਤ ਘਾਣ, ਤੇ ਜੇ ਹੇਠਾਂ ਰਾਰਾ ਹੋਵੇ ਤਾਂ ਸਿਹਾਰੀ ਜਿਹੜੀ ਹੈ ਕੱਕੇ ਅਹ, ਰਾਰੇ ਨੂੰ ਲੱਗ ਜਾਂਦੀ ਹੈ, ਅਕ੍ਰਿਤ ਘਾਣ, ਅਕ੍ਰਿਤ ਘਾਣ ਵਿਛੜ ਗਿਆ।
ਅਕਿਰਤ ਘਾਣ ਬੀਚ ਨਾ ਕੋਇ ਕਰੇ ਅਕ੍ਰਿਤ ਘਾਣ ਵਿਛੁੜ ਪਿਆ। ਆਏ ਖਰੇ ਕਠਿਨ ਜਾਮ ਕੰਕੜ ਪਕੜ ਲਿਆ।
ਕਠਿਨ ਪਦ ਤੇ ਵਿਸਰਾਮ ਹੈ। ਆਏ ਖਰੇ ਕਠਿਨ ਜਮ ਕੰਕਰ ਪਕੜ ਲਿਆ।
ਪਕੜੇ ਚਲਾਇਆ ਆਪਣਾ ਕਮਾਇਆ ਮਹਾ ਮੋਹਣੀ ਰਾਤਿਆ। ਗੁਣ ਗੋਬਿੰਦ ਗੁਰਮੁਖ ਨਾ ਜਪਿਆ ਤਪਤ ਥੰਮ ਗਲ ਲਾਤਿਆ।
ਤਪਤ ਥੰਮ ਗਲ ਲਾਤਿਆ।
ਗੁਣ ਗੋਬਿੰਦ ਗੁਰਮੁਖ ਨਾ ਜਪਿਆ।
ਹਾਂ, ਗੁਣ ਗੋਬਿੰਦ, ਗੁਣ ਗੋਬਿੰਦ ਵਾਹਿਗੁਰੂ ਦੇ ਜਿਸ ਗੁਰਮੁਖ ਬਣ ਕੇ ਨਾ ਜਪਿਆ ਤਾਂ ਤਪਤ ਥੰਮ ਗਲ ਲਾਤਿਆ, ਉਹਨਾਂ ਦੇ ਗਲ ਲਾਏ ਜਾਂਦੇ ਆ ਤੱਤੇ ਥੰਮਲਿਆਂ ਨਾਲ।
ਕਾਮ ਕ੍ਰੋਧ ਅਹੰਕਾਰ ਮੂਠਾ ਖੋਇ ਗਿਆਨ ਪਛਤਾਪਿਆ। ਬਿਨਵੰਤ ਨਾਨਕ ਸੰਜੋਗ ਭੂਲਾ ਹਰ ਜਾਪ ਰਸਨ ਨ ਜਾਪਿਆ।
ਹਰ ਜਾਪ ਰਸਨ ਨਾ ਜਾਪਿਆ।
ਤੁਝ ਬਿਨ ਕੋ ਨਾਹੀ।
ਤੁਝ ਬਿਨ ਇੱਥੇ ਠਮਕ, ਕੋ ਨਾਹੀ।
ਤੁਝ ਬਿਨ ਕੋ ਨਾਹੀ ਪ੍ਰਭ ਰਾਖਨ ਹਾਰਾ ਰਾਮ। ਪਤਿਤ ਉਧਾਰਨ ਹਰ ਬਿਰਦ।
ਇਹ ਵਿਸਰਾਮ,
ਪਤਿਤ ਉਧਾਰਨ ਹਰ
ਵਿਸਰਾਮ ਧਿਆਨ ਨਾਲ ਲਾਉਣਾ ਹੈ। ਪਤਿਤ ਉਦਾਹਰਣ ਇੱਥੇ ਵਿਸਰਾਮ ਹੈ। ਹਰ ਇੱਥੇ ਯਮਕ ਲਾ ਦੇਣੀ ਹੈ। ਹਰ ਬਿਰਦ ਤੁਮਾਰਾ ਰਾਮ।
ਪਤਿਤ ਉਧਾਰਨ ਹਰ ਬਿਰਦ ਤੁਮਾਰਾ ਰਾਮ। ਪਤਿਤ ਉਧਾਰਨ ਸਰਨ ਸੁਆਮੀ ਕਿਰਪਾ ਨਿਧ ਦਇਆਲਾ। ਅੰਧਕੂਪ ਤੇ ਉਦਰ ਕਰਤੇ ਸਗਲ ਘਾਟ ਪ੍ਰਤਪਾਲਾ। ਸਰਨ ਤੇਰੀ ਕਟ ਮਹਾ ਬੇੜੀ ਇਕ ਨਾਮ ਦੇਹ ਆਧਾਰਾ।
ਹਾਂਜੀ।
ਬਿਨਵੰਤ ਨਾਨਕ ਕਰ ਦੇ ਰਾਖੋ।
ਬਿਨਵੰਤ ਨਾਨਕ ਕਰ ਦੇ ਰੱਖੋ, ਕਰ ਨਾਮ ਹੈ ਹੱਥਾਂ ਦਾ, ਹੱਥ ਦੇ ਕੇ ਰੱਖ ਲਓ।
ਬਿਨਵੰਤ ਨਾਨਕ ਕਰ ਦੇ ਰਾਖੋ ਗੋਬਿੰਦ ਦੀਨ ਦਇਆਰਾ। ਸੋ ਦਿਨ ਸਫਲ ਗਣਿਆ ਹਰ ਪ੍ਰਭੂ ਮਿਲਾਇਆ ਰਾਮ। ਸਭ ਸੁਖ ਪ੍ਰਗਟਿਆ ਦੁਖ ਦੂਰ ਪਰਾਇਆ ਰਾਮ। ਸੁਖ ਸਹਿਜ ਅਨੰਦ ਬਿਨੋਦ ਸਾਧਹੀ ਗੁਣ ਗੋਪਾਲ ਨਿਤ ਗਾਈਐ। ਭਾਜ ਸਾਧ ਸੰਗੇ ਮਿਲੇ ਰੰਗੇ ਬਹੁੜ ਜੋਨ ਨਾ ਧਾਈਐ। ਗਹਿ ਕੰਠ ਲਾਏ ਸਹਿਜ ਸੁਭਾਏ ਆਦ ਅੰਕੁਰ ਆਇਆ। ਬਿਨਵੰਤ ਨਾਨਕ ਆਪ ਮਿਲਿਆ ਬਹੁੜ ਕਤਹੂ ਨਾ ਜਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।